ਵੀਰੋ, ਬਕਰੀਦ ਦੇ ਦਿਨ ਆ, ਬਹੁਤ ਹੀ ਵੱਡੀ ਮਸਜਿਦ ਆ ਇਹ। ਇੱਥੇ ਟਾਇਲ ਲੱਗ ਰਹੀ ਆ, ਰੋਡ ਤੇ ਕੰਮ ਚੱਲਦਾ ਭਰਾਵੋ। ਤੇ ਅਰਬੀ ਲੋਕ ਆ ਜਿਹੜੇ, ਇਹ ਪੰਜਾਬੀ ਲੋਕਾਂ ਨਾਲੋਂ ਵੀ ਇਹਨਾਂ ਦੇ ਵੱਡੇ ਦਿਲ ਆ ਵੀਰੋ। ਲੱਸੀਆਂ, ਠੰਡੇ, ਸੌ ਕੇਲੇ ਤੇ ਕਈ ਵਾਰੀ ਦਰਾਮ ਵੀ ਦੇ ਕੇ ਜਾਂਦੇ ਆ ਵੀਰੋ। ਇਹ ਬਹੁਤ ਦਾਨ ਕਰਦੇ ਆ ਵੀਰੋ ਇਹ। ਇਹਨਾਂ ਦੇ ਪੰਜਾਬੀਆਂ ਨਾਲੋਂ ਵੀ ਵੱਡੇ ਦਿਲ ਆ। ਪਰ ਫਿਰ ਵੀ ਸਾਡੇ ਜਿਹੜੇ ਵਿਹਲੜ ਆ ਨਾ, ਇੱਥੇ ਆਉਂਦੇ ਆ, ਇੰਡੀਆ ਕੰਮ ਨਹੀਂ ਕਰਦੇ ਤੇ ਬਹਾਨੇ ਮਾਰ ਕੇ ਘਰੇ ਰਹਿੰਦੇ ਆ ਵੀਰੋ ਉਹ। ਬਹਾਨਾ ਕੀ ਮਾਰਨਾ ਉਹਨਾਂ ਨੇ? ਜੇ ਤਾਂ ਉਹਨਾਂ ਨੂੰ ਬੁਖਾਰ ਆ, ਫਿਰ ਤਾਂ ਅਗਲਾ ਨਬਜ਼ ਫੜ ਕੇ ਦੇਖ ਲੂ ਫੋਰਮੈਨ, ਉਹਨੂੰ ਗੋਲੀ ਦੇਊਗਾ, ਕਹੂਗਾ ਚੱਲ ਕੰਮ ਤੇ। ਉਹਨਾਂ ਨੇ ਬਹਾਨਾ ਹੀ ਇਹੋ ਜਿਹਾ ਲਾਉਣਾ ਵੀ ਸਾਡੀ ਢੂਈ ਦੁਖਦੀ ਆ ਤੇ ਜਾਂ ਸਾਡੇ ਦਰਦ ਹੁੰਦਾ ਗਾ। ਤਿੰਨ ਤਿੰਨ ਦਿਨ ਰੂਮ ਚੋਂ ਆਉਂਦੇ ਨਹੀਂ ਕੰਮ ਤੇ ਵੀਰੇ, ਇੱਕ ਦਿਨ ਆ ਕੇ। ਕਿਉਂ ਇੰਡੀਆ ਕੰਮ ਕਰਿਆ ਹੋਵੇ ਤੇ ਫੇਰ ਹੀ ਇੱਥੇ ਕੰਮ ਕਰਨਗੇ ਉਹ। ਇੰਨਾ ਕੁਝ ਖਾਣ ਨੂੰ ਮਿਲਦਾ ਵੀਰੇ, ਰੋਡ ਤੇ ਕੰਮ ਚੱਲਦਾ ਮਸਜਿਦ ਦਾ, ਬਕਰੀਦ ਦਾ ਕਰਕੇ, ਤੇ ਫਿਰ ਵੀ ਘਰੇ ਰਹਿੰਦੇ ਆ। ਬਹੁਤ ਸ਼ਰਮ ਦੀ ਗੱਲ ਆ ਉਹਨਾਂ ਲਈ। ਜੇ ਉਹ ਬਿਮਾਰ ਆ, ਉਹਨਾਂ ਦਾ ਕੁਛ ਦੁਖਦਾ ਵੀਰੇ, ਰੋਟੀ ਨੂੰ ਕਿਵੇਂ ਜੀ ਕਰਦਾ ਉਹਨਾਂ ਦਾ? ਜਦੋਂ ਅਸੀਂ ਕੰਮ ਤੇ ਆਉਣਾ ਨਾ, ਰੋਟੀ ਅਸੀਂ ਆਪ ਬਣਾਉਣੇ ਆ। ਕਹਿਣਗੇ, "ਵੀਰ ਯਾਰ, ਪੰਜ ਛੇ ਰੋਟੀਆਂ ਰੱਖ ਜੀ ਤੇ ਦਾਲ ਸਬਜ਼ੀ ਰੱਖ ਜੀ।" ਵੀਰੇ, ਜੇ ਉਹਨਾਂ ਦਾ ਕੁਛ ਦੁਖਦਾ ਹੈਗਾ ਤੇ ਫਿਰ ਰੋਟੀ ਪਾਣੀ ਕਿਵੇਂ ਖਾਂਦੇ ਆ? ਮਾੜੀ ਗੱਲ ਆ ਇਹ। ਜੇ ਆਉਣਾ ਤਾਂ ਮਿਹਨਤ ਕਰੋ, ਬੰਦਾ ਇੱਥੇ ਭੁੱਖਾ ਨਹੀਂ ਮਰਦਾ। ਅਰਬੀ ਲੋਕਾਂ ਦੇ ਦਿਲ ਪੰਜਾਬੀਆਂ ਨਾਲੋਂ ਵੀ ਵੱਡੇ ਆ ਵੀਰੋ। ਇੱਥੇ ਦਾਨ ਕਰਦੇ ਆ ਵੀਰੋ ਪੰਜਾਬੀ ਅਰਬੀ ਲੋਕ, ਰੋਡ ਤੇ ਕੰਮ ਚੱਲਦਾ। ਤੁਹਾਨੂੰ ਦਿਖਾਊਂਗਾ ਮੈਂ ਵੀਰੋ ਕਿਵੇਂ ਦਾਨ ਕਰਦੇ ਆ, ਦਰਾਮ ਵੀ ਦਿੰਦੇ ਆ, ਸੇਬ, ਕੇਲੇ, ਸੰਤਰੇ, ਠੰਡੇ, ਲੱਸੀਆਂ, ਬਿਰਿਆਨੀ, ਬਹੁਤ ਦਾਨ ਕਰਦੇ ਆ ਵੀਰੋ। ਦਿਖਾ ਰਿਹਾ ਤੁਹਾਨੂੰ ਵੀਰੋ, ਅਰਬੀ ਲੋਕ ਕਿਵੇਂ ਦਾਨ ਕਰਦੇ ਆ ਵੀਰੋ। ਇੱਧਰ ਕੰਮ ਚੱਲ ਰਿਹਾ ਵੀਰੋ, ਸਾਡੇ ਪੰਜਾਬੀ ਭਰਾ ਬਹੁਤ ਹੀ ਜ਼ਬਰਦਸਤ ਮਿਹਨਤ ਕਰ ਰਹੇ ਆ ਵੀਰੋ। ਦੇਖੋ ਵੀਰੋ, ਇਹਨਾਂ ਦੀ ਮਿਹਨਤ ਨੂੰ ਸਲਾਮ ਆ ਵੀਰੋ।